वेलकम टू खता न्यूज़ लाइव समराणा ਦੇ ਬਾਈਪਾਸ ਤੇ ਪਿੰਡ ਕਛਰਾ ਕੋਲ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋ ਗਈ ਮ੍ਰਿਤਕ ਦੇ ਪਿਤਾ ਅਚਲ ਸਿੰਘ ਸਰਪੰਚ ਪਿੰਡ ਰੋਲੇ ਨੇ ਦੱਸਿਆ ਕਿ ਉਸਦੇ ਪੁੱਤਰ ਦੀ ਮੌਤ ਦਾ ਕਾਰਨ ਚਾਈਨਾ ਡੋਰ ਹੈ ਉਹਨਾਂ ਕਿਹਾ ਕਿ ਉਸਦਾ ਪੁੱਤਰ ਸਕੂਲ ਤੋਂ ਛੁੱਟੀ ਹੋਣ ਤੋਂ ਬਾਅਦ ਮੋਟਰਸਾਈਕਲ ਤੇ ਸਵਾਰ ਆਪਣੇ ਘਰ ਨੂੰ ਵਾਪਸ ਆ ਰਿਹਾ ਸੀ ਤਾਂ ਦ੍ਰਿਸ਼ਟੀ ਵਿੱਚ ਚਾਈਨਾ ਡੋਰ ਉੱਤੇ ਗੱਲ ਨਾਲ ਫਸ ਗਈ ਜਿਸ ਕਾਰਨ ਉਸਦੇ ਪੁੱਤਰ ਦੀ ਮੌਤ ਹੋ ਗਈ। ਮ੍ਰਿਤਕ ਪਰਿਵਾਰ ਦਾ ਇਕਲੌਤਾ ਪੁੱਤਰ ਸੀ। ਮ੍ਰਿਤਕ ਦੇ ਮਾਤਾ-ਪਿਤਾ ਦਾ ਰੋ ਰੋ ਕੇ ਬੁਰਾ ਹਾਲ ਸੀ। ਮੇਰਾ ਨਾਮ ਬਾਦਰ ਸਿੰਘ ਪਿੰਡ ਰੋਲੀ ਹੈ ਜੀ। ਇਹ ਮਾਮਲਾ ਆ ਗਿਆ ਕਿ ਨੌਜਵਾਨ ਦੀ ਮੌਤ ਹੋ ਗਿਆ ਚైనਾ ਡੋਰ ਨਾਲ। ਹਾਂ, ਸਮਰਾਲੇ ਬਾਈਪਾਸ ਕੋਲ ਪੰਪਰ ਦੇ ਸਾਹਮਣੇ ਸਾਡੇ ਕੋਲ ਤੋਂ ਨੌਜਵਾਨ 14-15 ਸਾਲ ਦਾ ਮੁੰਡਾ ਆ ਰਿਹਾ ਸੀ। ਉਹਦੇ ਗਲ 'ਚ ਡੋਰ ਫਸ ਗਈ ਚైనਾ ਡੋਰ। ਬੋਲਟ ਮੋਟਰਸਾਈਕਲ ਦੇ। ਉਹ 15-16 ਸਾਲ ਦਾ ਹੈ ਜੀ। ਉਹ ਗਰਦਨ ਕੱਟੀ ਗਈ ਉਹਦੀ ਬੋਲੀ ਇਹਨਾਂ ਮੌਤ ਹੋ ਗਈ ਇਹ ਡੋਰ ਬਹੁ ਵੇਖ ਰਹੀ ਹੈ ਇਹਦਾ ਕੋਈ ਹੱਲ ਹੋਣਾ ਚਾਹੀਦਾ ਜਦਾ ਤਾਂ ਵੇਖੀ ਨੂੰ ਮਿਲਦਾ ਕਿ ਚੈਨਾ ਡੋਰ ਤੇ ਉਸ ਬਸਾਰੇ ਦਾ ਕਹਿਣਾ ਕਿ ਨੱਥ ਪਈ ਹੋਈ ਹੈ ਨੱਥ ਕਹਿਣ ਨੂੰ ਹੈਈ ਪਈ ਨੀ ਗਰਾਉਂਡ ਲੈਵਲ ਤੇ ਨਹੀਂ ਪਈ ਹੈਗੀ ਉਦਾਂ ਕਹਿਣ ਨੂੰ ਤਾਂ ਪਾਤੀ ਆਪਾਂ ਨੱਥ ਹੁਣ ਕਿਲਾਤਾ ਪੁੱਤਰੀ ਕਿਲਾਤਾ ਪੁੱਤਰੀ ਪਿੰਡ ਦੇ ਸਰਪੰਚ ਸਾਹਿਬ ਦਾ ਮੁੰਡਾ ਸੀ ਧੰਨਵਾਦ ਸਾਹੇ ਰੋਲੇ ਬੰਦੇ ਸਰਪੰਚ ਸਾਹਿਬ ਦਾ ਮੁੰਡਾ ਹੈ ਸਰਪੰਚ ਸਾਹਿਬ ਦਾ ਕੀ ਨਾਮ ਹੈ ਹਰਚੰਦ ਸਿੰਘ ਇੱਕ ਨੌ ਇੱਕ ਨੌਜਵਾਨ ਉੱਤਰੀ ਮੌਤ ਦੇ ਚਾਈਨਾ ਡੋਰ ਕਰਨ ਜਿਹੜੇ ਕਿ ਇਹਨਾਂ ਫੈਲਿਆ ਹੋਇਆ ਪੱਲੇ ਕਿ ਰੁਕਣਾ ਚਾਹੀਦਾ ਇਹਦੇ ਬਾਰੇ ਕੀ ਇਹਦੇ ਬਾਰੇ ਸਰਕਾਰਾਂ ਰੋਕਵਾ ਜੇ ਕਿੱਥੋਂ ਆਉਂਦੀ ਹੈ ਪਹਿਲੇ ਇਹ ਪਕੜ ਕਰਨੀ ਚਾਹੀਦੀ ਆ ਫਿਰ ਦੁਕਾਨਾਂ ਵਾਲੇ ਵੇਚਦੇ ਆ ਮਿਲਦੀ ਕਿੱਥੋਂ ਇਹ ਪਤਾ ਨਹੀਂ ਕਰਦੇ ਇਹ ਦੁਕਾਨਾਂ ਵਾਲੇ ਤੇ ਮੰਗ ਕਰਦੇ ਠੀਕ ਹੈ ਇਨਸਾਫ ਹੋਣਾ ਚਾਹੀਦਾ ਚਾਈਨਾ ਡੋਰ ਦੀ ਪਕੜ ਹੋਣ ਚਾਹੀਦੀ ਇਹ ਮੌਤਲ ਮਰਿਆ ਕਿਸੇ ਹੋਰ ਦਾ ਵੀ ਮਰੂਗਾ ਬਈ ਮੇਰਾ ਭਤੀਜਾ ਘਰ ਨੂੰ ਜੱਲਿਆਲ ਸੀ ਚੈਨਾ ਟੂਰ ਨੇ ਗੱਲ ਵੱਡਿਆਂ ਦਾ ਰੱਬਾ ਕਿੰਨੀ ਉਮਰ ਦੀ ਸੀ ਉਮਰ ਕਿੰਨੀ ਸੀ 15 ਸਾਲ ਆ ਵੀਰੇ 10ਵੀਂ ਚ ਪੜਦਾ ਸੀਗਾ ਅੱਜ ਪੇਪਰ ਦੇਣੇ ਸੀਗੇ ਹੁਣ ਹੁਣ ਤੱਕ ਹੀ ਮੰਗ ਕਰਦੇ ਚੈਨਾ ਟੂਰ ਤੇ ਪਹੁੰਚ ਕੇ ਕਾਲਜ ਮੈਂ ਤਾਂ ਮੈਂ ਕਹਿੰਦਾ ਮੈਂ ਆਪ ਕੋ ਸਰਪੰਚਾ ਬੰਦਾ ਰੋਲੇ ਦਾ ਨੌਂ ਮਿੰਟਾ ਕਰਿਆ ਵੀ ਚੈਨਾ ਡੋਰ ਬੰਦ ਕਰਨੀ ਮੈਨੂੰ ਕੀ ਪਤਾ ਮੇਰਾ ਮੁੰਡਾ ਹੀ ਚਲੇ ਜਾਣਾ ਹੇ ਓ ਰੱਬਾ ਕਰਮ ਪਰੇ ਕਾਲਾ ਮੁੰਡਾ ਅੰਮੀ ਆਈ ਰਾਡਾ ਪੰਚਾਇਤ ਰਾਡਾ ਵੀਰਾ ਕੀ ਨਾਮ ਜਸਪਾਲ ਸਿੰਘ ਕੀ ਨਾਮ ਹੈ ਤੁਹਾਡਾ ਜਸਪਾਲ ਸਿੰਘ ਜੀ ਕੀ ਹੋਇਆ ਜੀ ਪਰਮੋਦਵੰਤ ਦੋਰ ਚਾਇਨਾ ਦੋਰ ਨਹੀਂ ਗੱਲ ਵੱਡੇ ਸਕੂਲ ਨੂੰ ਛੁੱਟੀ ਮਿਲੀ ਸੀ ਜਵਾਕ ਨੂੰ ਲੈ ਕੇ ਗਿਆ ਸੀ ਜੀ ਤੁਸੀ ਕੀ ਲੱਗਦੇ ਹੋ ਦਾਦਾ ਜੀ ਲੱਗਦੇ ਕੀ ਨਾਮ ਕਿਸ ਦਾ ਤਾਂ ਜਸਪਾਲ ਸਿੰਘ ਕਿੰਨੀ ਕੋ ਉਮਰ ਹੈ ਜੀ ਬੱਚੇ ਉਸ 15 ਸਾਲ ਦੀ ਹੈ ਜੀ ਜੀ ਹੋਇਆ ਕਿਵੇਂ ਕਿੱਥੋਂ ਆ ਰਿਹਾ ਸੀ ਉਹ ਸਕੂਲ ਤੋਂ ਹੀ ਆ ਰਿਹਾ ਸੀਗਾ ਜੀ ਜੁਪੀ ਦਵਾ ਕੇ ਜਵਾਕ ਲੈ ਕੇ ਚੱਲਿਆ ਸੀਗਾ ਜੀ ਉਹਨੂੰ ਰਸਤੇ 'ਚ ਦੋਰ ਨੇ ਕੇ ਲੇ ਪਰ ਚਾਈਨਾ ਡੋਰ ਬਾਰੇ ਹੀ ਗੱਲ ਕਰਦੇ ਆ ਕਿ ਪ੍ਰਸ਼ਾਸਨ ਕਹਿੰਦੀ ਹੈ ਕਿ ਚਾਈਨਾ ਨਹੀਂ बिकਦੀ ਨਹੀਂ ਜੀ ਜਦੋਂ ਦੇ ਲੋਟੋ ਜੰਮ ਨਹੀਂ ਆ ਜੀ ਇਕਲੌਤਾ ਪੁੱਤਰ ਦੀ ਇਕੱਲੇ ਜੀ ਗੱਲੇ ਹੀ ਗੱਲੇ ਨਹੀਂ ਬੰਦਾ ਜੀ ਇਕੱਲਾ ਹੀ ਸੀ ਪੁੱਤ ਕੋਈ ਭੈਣ ਨਹੀਂ ਦੀ ਚਾਚੇ ਦੀ ਭਤਾਏ ਦੀ ਭੈਣ ਕੁੜੀ ਹੈ ਪੈਣਾ ਜੀ ਕੋਸ ਮੱਕੀ ਮੰਗ ਰਹੇ ਸੀ ਮੰਗੋ ਜੀ ਹੁਣ ਤੁਹਾਨੂੰ ਕੀ ਮੰਗਾਂਗੇ ਜੀ ਹੁਣ ਇਹਨਾਂ ਤੋਂ ਕੀ ਮੰਗੂ ਜੀ ਸਰ ਬੱਚੇ ਦੀ ਉਮਰ ਇੰਨੀ ਸੀ ਕੀ ਨਾਮ ਸੀ ਕਿੱਥੋਂ ਕਿੱਥੇ ਜਾ ਰਿਹਾ ਸੀ ਇਹ ਸਰ ਤਰਨ ਜੋਤ ਸੀਗਾ ਜੀ ਪਿੰਡ ਰੋਲੇ ਦਾ ਜੀ 15 ਸਾਲ ਦੀ ਉਮਰ ਸੀਗੀ ਜੀ ਇਹਦੀ ਤੇ ਇਹ ਸਕੂਲ ਤੋਂ ਆ ਰਿਹਾ ਸੀ ਘਰ ਵਾਸਤੇ ਜੀ ਰੋਡ ਦੇ ਉੱਤੇ ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਚੈਲਾ ਦੇ ਕੋਲ ਇਹ ਹੋਇਆ ਜੀ ਕਿਸੇ ਪਤੰਗ ਦੀ ਡੋਰ ਫਸੀ ਹੋਈ ਸੀ ਉੱਤੇ ਜੀ ਉਹਦੇ ਕਰਕੇ ਇਹ ਹਾਦਸਾ ਵਾਪਰਿਆ ਜੀ ਮੇਰੇ ਤੱਕ ਤੇ ਪਰਿਵਾਰ ਦਾ ਕਹਿਣਾ ਕਿ ਚਾਈਨਾ ਡੋਰ ਸੀ ਉਹ ਹਜੇ ਜਲਦੀ ਪਈ ਹੈ ਜੀ ਉਹ ਦੇਖ ਕੇ ਸਾਰੀ ਤੁਹਾਨੂੰ ਦੱਸ ਦਾਂਗੇ ਜੀ ਪ੍ਰਸ਼ਾਸਨ ਵੱਲੋਂ ਬਹੁਤ ਚੈਕਿੰਗਾਂ ਵੀ ਕੀਤੀਆਂ ਗਈਆਂ ਜੀ ਪਰੰਤੂ ਹਲੇ ਤੱਕ ਕੋਈ ਫੜਿਆ ਨਹੀਂ ਗਿਆ ਕੀ ਲੱਗਦਾ ਪ੍ਰਸ਼ਾਸਨ ਦੀ ਢਿੱਲੀ ਮਿੱਥੀ ਕਰ ਨੇ ਜਾਂ ਬਾਹਰੋਂ ਆ ਰਹੀ ਹੈ ਦੋਰ ਨਹੀਂ ਬਾਹਰੋਂ ਹੀ ਆ ਸਕਦੀ ਹੈ ਹਾਈਵੇ ਤੇ ਹੈਗੀ ਹੈ ਜੀ ਇਹ ਜਿਹੜਾ ਲੁਧਿਆਣਾ ਚੰਡੀਗੜ੍ਹ ਰੋਡ ਆ ਜੀ ਇਹਦੇ ਉੱਤੇ ਹੋਇਆ ਜੀ ਇਹ ਨਾ ਕਿ ਕਿਸੇ ਪਤੰਗ ਇਹ ਤਾਂ ਡੋਰ ਫਸੀ ਹੋਈ ਸੀਗੀ ਜੀ ਕਿਤੇ ਉਹਦੇ ਕਰਕੇ ਇਹ ਹਾਦਸਾ ਵਾਪਰਿਆ ਜੀ ਇਹ ਗੱਲ ਕਰੀਏ ਤਾਂ ਤਾਂ ਸਰ ਇੱਥੇ ਨੇੜੇ ਜਿਹੜੀ ਚੜਿਆ ਹੋਣਾ ਜੀ ਕਿਤੇ ਜਿਹੜੀ ਡੋਰ ਫਸੀ ਆ ਹਾਂ ਜੀ ਉਹ ਚੈਕਿੰਗ ਤਾਂ ਅਦਰਵਾਈਜ਼ ਹਰ ਰੋਜ਼ ਹੀ ਰੁਟੀਨ ਦੇ ਵਿੱਚ ਕਰਦੇ ਆਂ ਸਾਰੀਆਂ ਜੋ ਕੋਈ ਵੀ ਆਉਂਦੀ ਹੈ ਇਹਦੇ ਵਿੱਚ ਅ ਕਾਰਵਾਈ ਅਮਲ 'ਚ ਲਿਆ ਦਿੰਦੇ ਆਂ ਜੀ ਪਰ ਫਿਰ ਵੀ ਇਹ ਰੋਡ ਤੇ ਕਿੱਥੋਂ ਆਈ ਆ ਕਿਵੇਂ ਆਈ ਆ ਇਹ ਦੇਖਣ ਦਾ ਮਾਮਲਾ ਹੈਗਾ ਜੀ ਸਮਰਾਲਾ ਤੋਂ ਪੱਤਰਕਾਰ ਭੂਸ਼ਣ ਮੰਸਲ ਦੀ ਖਾਸ ਰਿਪੋਰਟ